ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਆ ਆਪਣੇ ਅੱਜ ਦੇ ਵਲੌਗ ਦੇ ਵਿੱਚ। ਤੇ ਅੱਜ ਆਪਾਂ ਛਾਂਗ ਦਿੱਤੀ ਆਹ ਵਾਲੀ ਟਾਹਣੀ, ਤੇ ਹੈਰੀ ਉੱਧਰ ਜਾਂਦੇ ਪਏ ਆ ਤਾਂ ਟੈਂਕੀ ਸਾਫ਼ ਕਰਦੇ ਪਏ ਆ ਅੱਜ, ਕਿਉਂਕਿ ਟੈਂਕੀ ਲੀਕ ਹੋ ਗਈ ਸੀਗੀ। ਤੇ ਟੈਂਕੀ ਆਪਾਂ ਕਰ ਦਿੱਤੀ ਸਾਰੀ ਖਾਲੀ, ਤੇ ਬਰਤਨ ਨੂੰ ਆਪਾਂ ਭਰ ਲਏ ਭਾਂਡੇ, ਦੋ ਡਰੰਮ, ਇੱਕ ਟੱਬ, ਪਤੀਲਾ, ਬਾਲਟੀ, ਫੇਰ ਆਹ ਵੀ ਟੱਬ, ਦੋ ਟੱਬ ਤਿੰਨ, ਤੇ ਇਹ ਬਰਤਨ ਨੂੰ ਪਾਣੀ ਆਪਾਂ ਰੱਖ ਲਿਆ ਏ ਤੇ ਦੀਵਾਲੀ ਦੀ ਨਾਲੇ ਸਫਾਈ ਹੋ ਜੂਗੀ। ਤੇ ਆਹ ਵੀ ਅੱਜ ਛਾਂਗ ਦਿੱਤੀ ਕਿਉਂਕਿ ਵਿਹੜੇ ਦੇ ਵਿੱਚ ਪੱਤੇ ਪੱਤੇ ਹੋ ਜਾਂਦੇ ਸੀਗੇ ਸਾਰੇ। ਤੇ ਇੱਧਰ ਕੁੱਕੜ ਆਪਣੀ ਮਸਤੀ ਦੇ ਵਿੱਚ ਫਿਰਦੇ ਨੇ, ਖਾਈ ਪੀ ਜਾਂਦੇ ਆਪਦਾ। ਤੇ ਆਪਾਂ ਡੇਕ ਛਾਂਗ ਕੇ ਇੱਥੇ ਜਿਹੜੀ ਰੱਖ ਦਿੱਤੀ ਆ। ਤੇ ਅੱਗੇ ਤੁਹਾਨੂੰ ਪਤਾ ਹੀ ਹੈ ਜਿਹੜਾ ਮਿਸਤਰੀ ਦਾ ਕੰਮ ਉਹ ਚੱਲਦਾ ਪਿਆ ਏ, ਤੇ ਤਾਂ ਕਰਕੇ ਘਰ ਦੇ ਵਿੱਚ ਵਾਹਵਾ ਸਾਰਾ ਖਲਾਰਾ ਏ। ਤਾਂ ਇੱਥੇ ਪਾ ਦਿੱਤੀ ਭਰਤ ਆਪਾਂ, ਉੱਚਾ ਹੋ ਗਿਆ ਸਾਰਾ। ਤੇ ਆਪਣਾ ਜਿਹੜਾ ਇੱਕ ਰੂਮ ਆਪਾਂ ਤਿਆਰ ਕੀਤਾ ਉਹ ਇਵੇਂ ਦਾ ਕਾਫੀ ਵੱਡਾ ਏ, ਦੋ ਕਮਰਿਆਂ ਜਿੰਨਾ ਏ, ਇੱਕ ਹੀ ਆ, ਕਿਉਂਕਿ ਇਹਦੇ ਵਿੱਚ ਸਾਰਾ ਸਮਾਨ ਜਿਹੜਾ ਟਿਕ ਸਕਦਾ ਏ। ਤਾਂ ਵਾਹਿਗੁਰੂ ਦੀ ਕਿਰਪਾ ਦੇ ਨਾਲ ਇਹ ਪਲਾਸਟਰ ਹੋ ਚੁੱਕਿਆ ਏ, ਸਿਰਫ ਇੱਕ ਕੰਧ ਰਹਿੰਦੀ ਆ, ਉਹ ਵੀ ਕੱਲ੍ਹ ਨੂੰ ਹੋ ਜੂਗੀ। ਲਓ, ਤੇ ਇੱਧਰ ਸਾਡੇ ਲੱਗੀ ਹੋਈ ਆ ਸਬਜ਼ੀ, ਵੇਖ ਸਕਦੇ ਕਿੰਨੀ ਵਧੀਆ ਲੱਗੀ ਵੀ, ਤੋੜੇ ਨਹੀਂ ਗਏ ਸਾਡੇ ਤੋਂ ਹਜੇ, ਹਜੇ ਬਣਾਉਣੇ ਆ ਅਸੀਂ, ਥੋੜ੍ਹੇ ਆ ਇਹ ਪਰ ਬਣ ਜਾਣਗੇ ਫੇਰ ਆਦੇ। ਬਹੁਤ ਵਧੀਆ ਘਰ ਦੀ ਸਬਜ਼ੀ ਬਹੁਤ ਵਧੀਆ ਲੱਗਦੀ ਆ। ਆਹ ਵੇਖੋ ਕਿੱਡੇ ਵਧੀਆ ਏ। ਤੇ ਦਰਖਤ ਸਾਡੇ ਘਰੇ ਕਾਫੀ ਲੱਗੇ ਹੋਏ ਨੇ, ਤਾਂ ਫਿਰ ਛਾਂਗਣੇ ਸਾਨੂੰ ਪੈਂਦੇ ਨੇ ਕਿਉਂਕਿ ਪੱਤੇ ਬਹੁਤ ਖਰਾਬ ਕਰਦੇ ਆ। ਸਫਾਈ ਵੀ ਬਹੁਤ ਜ਼ਰੂਰੀ ਹੈ, ਦਰਖਤ ਵੀ ਬਹੁਤ ਜ਼ਰੂਰੀ ਆ, ਪਰ ਅਸੀਂ ਵੱਢਦੇ ਨਹੀਂ ਹੁੰਦੇ, ਛਾਂਗ ਦਿੰਦੇ ਹੁੰਦੇ ਆ। ਤੇ ਇੱਧਰ ਪਏ ਆ ਇੱਟਾਂ ਵੱਟੇ ਜਿਹੜੇ ਵੇਸਟ ਆ, ਤੇ ਇਹਦੀ ਬਣੂਗੀ ਬੱਜਰੀ, ਫਿਰ ਜਿਹੜੀ ਆਪਣੀ ਜਿਹੜੇ ਰੂਮ ਦੀ ਫਰਸ਼ ਆ ਉਹ ਲੱਗੂਗੀ। ਤੇ ਫਿਰ ਆਹ ਜਿਹੜਾ ਇੱਧਰਲਾ ਸਾਰਾ ਇੱਟਾਂ ਰੋੜਿਆਂ ਦਾ ਕੰਮ ਆ ਇਹ ਵੀ ਸਾਫ਼ ਹੋ ਜਾਊਗਾ ਜਦੋਂ ਸਾਰੇ ਦੀ ਬੱਜਰੀ ਬਣ ਗਈ, ਲੱਗ ਗਈ। ਤਾਂ ਵਿਹੜਾ ਆਪਣਾ ਬਿਲਕੁਲ ਫਿਰ ਸਾਫ਼, ਬਹੁਤ ਵੱਡਾ ਵਿਹੜਾ ਸਾਡਾ ਸਾਫ਼ ਹੋ ਜਾਊਗਾ। ਤੇ ਉੱਧਰੋਂ ਟੈਂਕੀ ਸਾਫ਼ ਕਰਵਾ ਕੇ ਹੈਰੀ ਆਈ ਜਾਂਦੇ ਨੀਚੇ, ਤੇ ਇਹਨਾਂ ਨੇ ਬਣਾਉਣਾ ਹੈ ਸੀਮੈਂਟ ਟੈਂਕੀ ਦੇ ਵਿੱਚ ਲਾਉਣ ਨੂੰ, ਕਿਉਂਕਿ ਟੈਂਕੀ ਦਾ ਪਾਣੀ ਚੋ ਚੋ ਕੇ ਚੋ ਚੋ ਕੇ ਬਾਥਰੂਮਾਂ ਦੇ ਉੱਤੇ ਜਿਹੜੀ ਫਰਸ਼ ਆ ਉਹ ਖਰਾਬ ਹੋਈ ਜਾਂਦੀ ਸੀ। ਕੁੱਕੜਾਂ ਨੂੰ ਤਾੜਨ ਦਾ ਵੀ ਹੁਣ ਟਾਈਮ ਹੋ ਗਿਆ, ਆਪਾਂ ਇਹਨੂੰ ਤਾੜ ਹੀ ਦਿੰਦੇ ਹਾਂ। ਚਲੋ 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 ਸਾਰੇ ਜਣੇ ਖੁੱਡੇ ਖੁੱਡੇ 'ਚ ਚਲੋ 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 ਆਪਦੇ ਘਰੇ। ਇਹਨਾਂ ਨੂੰ ਵੀ ਆਪਾਂ ਤਾੜ ਦਈਏ, ਸ਼ਾਮ ਜ਼ਿਆਦੇ ਹੋ ਗਈ ਆ। ਪੱਤੇ ਤਾਂ ਆਹ ਵਾਲੀ ਡੇਕ ਦੇ ਵੀ ਡਿੱਗਦੇ ਆ, ਕਿਉਂਕਿ ਹੁਣ ਪੀ ਪੀਲੇ ਪਈ ਜਾਂਦੇ ਆ ਸਾਰੇ ਪੱਤੇ, ਇਹਦੇ ਵੀ ਡਿੱਗਦੇ ਆ, ਪਰ ਆਪਾਂ ਇਹਨੂੰ ਨਹੀਂ ਛਾਂਗਾਂਗੇ ਕਿਉਂਕਿ ਇੱਥੇ ਛਾਂ ਦੀ ਲੋੜ ਆ, ਕਿਉਂਕਿ ਇੱਥੇ ਮਿਸਤਰੀ ਬੈਠ ਕੇ ਆਪਦਾ ਰੋਟੀ ਪਾਣੀ ਖਾ ਲੈਂਦੇ ਆ, ਚਾਹ ਪਾਣੀ ਪੀ ਲੈਂਦੇ ਆ, ਤੇ ਇਹਦੀ ਆਪਾਂ ਨੂੰ ਛਾਂ ਦੀ ਹਜੇ ਲੋੜ ਆ, ਤਾਂ ਕਰਕੇ ਆਪਾਂ ਇਹਨੂੰ ਨਹੀਂ ਛਾਂਗਿਆ।
ਤੇ ਦੀਵਾਲੀ ਇੱਕੀ ਤਰੀਕ ਦੀ ਹੈ ਤੇ ਬਹੁਤ ਸਾਰੇ ਪਟਾਕੇ ਜਿਹੜੇ ਡੇਂਜਰ ਹੁੰਦੇ ਆ, ਤੇ ਸਾਰੇ ਜਾਣੇ ਨਾ ਚਲਾਇਓ ਜੀ ਡੇਂਜਰ ਪਟਾਕੇ, ਛੋਟੇ ਛੋਟੇ ਪਟਾਕੇ ਚਲਾ ਲਿਓ। ਇਹ ਵੀ ਸਾਡੇ ਘਰੇ ਲਿਆਂਦਾ ਹੈ, ਇਹ ਮੇਰੇ ਭਰਾ ਨੇ ਲਿਆ ਕੇ ਰੱਖਿਆ ਵਾ, ਉਹ ਨੇ ਆ ਕੇ ਇੱਥੇ ਚਲਾਏ ਸੀਗੇ। ਤਾਂ ਜੀ ਸਾਰੇ ਜਾਣੇ ਬ- ਬਚਤ ਬਚਾਅ ਦੇ ਨਾਲ ਹੀ ਜਿਹੜੇ ਪਟਾਕੇ ਵਗੈਰਾ ਚਲਾਇਓ। ਬਾਕੀ ਜੀ ਹੈਪੀ ਦੀਵਾਲੀ ਸਾਰਿਆਂ ਨੂੰ, ਬਹੁਤ ਬਹੁਤ ਮੁਬਾਰਕਾਂ ਦੀਵਾਲੀ ਦੀਆਂ। ਤੇ ਇਦਾਂ ਹੀ ਵੀਡੀਓ ਨੂੰ ਸਪੋਰਟ ਕਰਦੇ ਰਹੋ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਸਭ ਦਾ thank you ਆ।